ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ ਔਰ ਅਗਲੇ 6 ਦਿਨਾਂ ਦੇ ਮੌਸਮ ਦੀ, ਯਾਨੀ ਕਿ 10 ਜੂਨ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਦਿਆਂਗੇ। ਸਭ ਤੋਂ ਪਹਿਲਾਂ ਜੇਕਰ ਅੱਜ ਦੀਆਂ ਸੈਟਲਾਈਟ ਤਸਵੀਰਾਂ ਦੇਖਦੇ ਹਾਂ ਹੁਣ ਦੀਆਂ, ਤੇ ਪੰਜਾਬ ਦੇ ਵਿੱਚ ਮੌਸਮ ਸਾਫ਼ ਹੈ, ਪਰ ਹਰਿਆਣਾ ਤੇ ਰਾਜਸਥਾਨ ਦੇ ਵਿੱਚ ਪੱਛਮੀ ਸਿਸਟਮ ਦੇ ਸਦਕਾ ਹਾਲੇ ਮੀਂਹ ਦਰਜ ਹੋ ਰਹੇ ਨੇ। ਕੱਲ੍ਹ ਪੰਜਾਬ ਦੇ ਵਿੱਚ ਤਗੜੀ ਝੱਟ ਲੱਗੀ ਹੈ, ਕਿਤੇ ਕਿਤੇ ਭਾਰੀ ਗੜੇਮਾਰ ਹੋਈ ਹੈ, ਖਾਸ ਕਰ ਕੇਂਦਰੀ ਮਾਲਵੇ ਦੇ ਲੁਧਿਆਣਾ ਤੇ ਆਸ-ਪਾਸ ਦੇ ਖੇਤਰਾਂ ਦੇ ਵਿੱਚ, ਰੋਪੜ ਜ਼ਿਲ੍ਹੇ ਦੇ ਵਿੱਚ, ਸਮਰਾਲਾ, ਮੋਰਿੰਡਾ, ਇਹਨਾਂ ਖੇਤਰਾਂ ਦੇ ਵਿੱਚ ਤਗੜੀ ਝੱਟ ਕੱਲ੍ਹ ਸ਼ਾਮ ਵੇਲੇ ਵੇਖਣ ਨੂੰ ਮਿਲੀ ਮੀਂਹਾਂ ਤੇ ਗੜੇਮਾਰ ਦੀ। ਕੱਲ੍ਹ ਅਸੀਂ ਤੁਹਾਨੂੰ ਸਵੇਰੇ ਅਪਡੇਟ ਦੇ ਦਿੱਤੀ ਸੀ ਕਿ ਇਹ ਸਿਸਟਮ ਅੱਜ ਕਾਫੀ ਖੇਤਰਾਂ ਦੇ ਵਿੱਚ ਗੜੇਮਾਰ ਕਰਾ ਸਕਦਾ ਅਤੇ ਤੇਜ਼ ਹਨੇਰ ਝੱਖੜ ਚਲਾ ਸਕਦਾ। ਇੱਦਾਂ ਹੀ ਕੱਲ੍ਹ ਦੁਆਬਾ ਖੇਤਰ ਅਤੇ ਮਾਲਵੇ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਕੱਲ੍ਹ ਮੀਂਹ ਦਰਜ ਹੋਏ। ਅਤੇ ਅੱਜ ਦੀ ਜੇਕਰ ਆਪਾਂ ਗੱਲ ਕਰਦੇ ਹਾਂ ਜੀ, ਅੱਜ ਵੀ ਮੀਂਹ ਝੱਖੜ ਦੇ ਆਸਾਰ ਨੇ ਕੁਝ ਖੇਤਰਾਂ ਦੇ ਵਿੱਚ, ਭਾਵੇਂ ਉਹ ਦੁਆਬਾ ਖੇਤਰ ਹੈ, ਭਾਵੇਂ ਮਾਲਵਾ ਖੇਤਰ ਹੈ। ਆਸਾਰ ਇਹ ਬਣਦੇ ਜਾ ਰਹੇ ਨੇ ਕਿ ਕੱਲ੍ਹ ਜਿਹੜੇ ਖੇਤਰਾਂ ਦੇ ਵਿੱਚ ਮੀਂਹ ਦਰਜ ਹੋਏ ਨੇ, ਉਹਨਾਂ ਹੀ ਖੇਤਰਾਂ ਦੇ ਵਿੱਚ ਅੱਜ ਵੀ ਮੁੜ ਤੋਂ ਮੀਂਹ ਦੇ ਆਸਾਰ ਜਿਹੜੇ ਆ ਬਣਦੇ ਜਾਪ ਰਹੇ ਨੇ, ਕਿਉਂਕਿ ਅੱਜ ਵੀ ਹੀਟ ਲੱਗਣੀ ਹੈ, ਸਵੇਰ ਤੋਂ ਲੈ ਕੇ ਦੁਪਹਿਰ ਤੱਕ ਧੁੱਪ ਲੱਗਣੀ ਹੈ, ਨਮੀ ਬਣੀ ਹੋਈ ਹੈ ਅਤੇ ਇਹਦੇ ਸਦਕਾ ਅੱਜ ਮੁੜ ਤੋਂ ਗਰਜ ਲਿਸ਼ਕ ਵਾਲੇ ਬੱਦਲ ਬਣ ਸਕਦੇ ਨੇ, ਜਿਹੜੇ ਕਿ ਘੱਟ ਖੇਤਰੀ ਕਾਰਵਾਈਆਂ। ਘੱਟ ਖੇਤਰੀ ਅਸੀਂ ਤਾਂ ਕਹਿ ਰਹੇ ਹਾਂ ਕਿਉਂਕਿ ਬਹੁਤਾ ਇੰਪੈਕਟ ਅੱਜ ਪੱਛਮੀ ਸਿਸਟਮ ਦਾ ਮੌਜੂਦ ਨਹੀਂ ਹੈ। ਪੱਛਮੀ ਸਿਸਟਮ ਦੀ ਵਾਪਸੀ ਕਹਿ ਸਕਦੇ ਹਾਂ ਲਗਭਗ ਹੋ ਚੁੱਕੀ ਹੈ, ਪਰ ਉਹਦਾ ਕੁਛ ਇੰਪੈਕਟ ਅੱਜ ਵੇਖਣ ਨੂੰ ਮਿਲੇਗਾ, ਇਸ ਲਈ ਬਹੁਤ ਤਗੜੇ ਹਨੇਰ ਝੱਖੜ ਦੇ ਆਸਾਰ ਅੱਜ ਘੱਟ ਨੇ।